ਅਸੀਂ ਪਹੁੰਚੇ ਜੀ ਪਿੰਡ ਹਬੀਵਾਲ ਮੰਡ ਦੇ ਵਿੱਚ ਜੇ ਆਪਾਂ ਗੱਲ ਕਰੀਏ ਹੜਪੀੜਤਾ ਦੀ ਗੱਲ ਕੀਤੀ ਜਾ ਤਾਂ ਪਿੱਛੇ ਤੁਸੀਂ ਸਾਰਾ ਪਰਿਵਾਰ ਦੇ ਸੋਦਾ ਪਿੰਡ ਹਬੀਵਾਲ ਦੇ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਸਮੂਹ ਲੋਕ ਜਿਹੜੇ ਨੇ ਬੀਵਾਲ ਮੰਡ ਦੇ ਖਲੋਤੇ ਨੇ ਤੇ ਆਪ ਆਪਾਂ ਹੁਣ ਥੋੜੀ ਜੀ ਗੱਲਬਾਤ ਕਰਦੇ ਆਂ ਤੇ ਇਹ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਜਾਣਕਾਰੀ ਜ਼ਰੂਰ ਦਵਾਂਗਾ ਹੜਪੀੜਤਾ ਵਾਸਤੇ ਜੋ ਕਿ ਪਿੰਡ ਪੱਕੂ ਵਾਲ ਦੀ ਸਮੂਹ ਸੰਗਤ ਵੱਲੋਂ ਜੋ ਕਿ ਚੋਕਰਾਂ ਦੀ ਸੇਵਾ ਲੰਗਰਾਂ ਦੀ ਸੇਵਾ ਜਿਹੜੀ ਕੀਤੀ ਜਾ ਰਹੀ ਹੈ ਉਹਦੇ ਸਬੰਧ ਵਿੱਚ ਅਸੀਂ ਅੱਜ ਪਿੰਡ ਹਬੀਵਾਲ ਮੰਡ ਦੇ ਵਿੱਚ ਖਲੋਤੇ ਹੋਏ ਆਂ ਆਪਾਂ ਗੱਲਬਾਤ ਕਰਦੇ ਆਂ ਬਲ ਪਉਨਣਾ ਗੱਲਬਾਤ ਕਰਦੇ ਆ ਮਾਜਬਾ ਸਾਹਿਬ ਸਤਿ ਸ਼ਕਾਲ ਜੀ ਸਤਿ ਸ਼ਕਾਲ ਜੀ ਮਾਜਬਾ ਜੀ ਅੱਜ ਪਿੰਡ ਪੱਕਵਾਲ ਦੀ ਸਮੂਹ ਸਕਤਵਾਲੋ ਜਿੱਥੇ ਲੰਗਰਾਂ ਦੀ ਸੇਵਾ ਚ ਕਰ ਰਹੇ ਨੇ ਲੋਕੀ ਪਿੰਡ ਵਾਸੀ ਉਥੇ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਵਾਸਤੇ ਜਿਹੜੀ ਚੋਕਰਾਂ ਦੀ ਸੇਵਾ ਵੀ ਕਰ ਰਹੇ ਨੇ ਅੱਜ ਕੀ ਕਹਿਣਾ ਚਾਹੋਗੇ ਉਸ ਬਾਰੇ ਅਸੀਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਇਹਨਾਂ ਦਾ ਕਿ ਇਹ ਕਾਫੀ ਦਿਨਾਂ ਤੋਂ ਸੇਵਾ ਚ ਲੱਗੇ ਹੋਏ ਆ ਪੱਕਵਾਲ ਪੂਰਾ ਪਿੰਡ ਇਹ ਲੰਗਰ ਦੀ ਸੇਵਾ ਜਿਹੜੀ ਹੈ ਕਿ ਢਲਵਾ ਤੋਂ ਲੈ ਕੇ ਤੇ ਆਪਣੇ ਟਾਲੀ ਪਿੰਡ ਤੱਕ ਕਰਦੇ ਪਿਆ ਜੀ ਲਗਾਤਾਰ ਅੱਜ ਵੀ ਇਹਨਾਂ ਦਾ ਲ ਬਾਕੀ ਸਰਦਾਰ ਜੋਗਾ ਸਿੰਘ ਵਿਰਕ ਯੂਐਸਏ ਵਾਲੇ ਪਿੰਡ ਪੱਕਵਾਲ ਤੋਂ ਹਾਂਜੀ ਇਹ ਕਾਫੀ ਦਿਨ ਤੋਂ ਲੰਗਰਾ ਦਾ ਨਾਲ ਇਹਨਾਂ ਦੇ ਨਾਲ ਸਹਿਯੋਗ ਦੇ ਰਹੇ ਨੇ ਵੱਡੇ ਪੱਧਰ ਤੇ ਤੇ ਚੋਕਰ ਦੀ ਸੇਵਾ ਸਾਡਾ ਵੱਡਾ ਵੀਰ ਪਰਮਜੀਤ ਸਿੰਘ ਪੰਮਾ ਵਿਰਕ ਹਾਂਜੀ ਰਣਜੀਤ ਸਿੰਘ ਰਣਜੀਤ ਸਿੰਘ ਆਪਣਾ ਪੰਮਾ ਇਹ ਆਪਣੇ ਚੋਕਰ ਦੀ ਸੇਵਾ ਜਿਹੜੀ ਰਾਪੁਰਾਈਆਂ ਦੇ ਹਵੀਬ왈ਚਨਾਂ ਨੇ ਜਿਹੜੀ ਚਾਰੇ ਵਾਸਤੇ ਕੀਤੀ ਹੈ ਹੜਪੀੜਤਾ ਵਾਸਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੂਰੇ ਪਿੰਡ ਦਾ ਔਰ ਇਸ ਵੱਡੇ ਵੀਰ ਦਾ ਜਿਨ੍ਹਾਂ ਨੇ ਵਧੀਆ ਕਦਮ ਚੱਕਿਆ ਅੱਜ ਕਿੰਨੇ ਬੋਰੇ ਚੋਕਰ ਦੇ ਜਿਹੜੇ ਨੇ ਹੜਪੀੜਤਾ ਨੂੰ ਜਿਹੜੇ ਸੰਗਤ ਜਿਹੜੀ ਦੇਣ ਜਾ ਰਹੀ ਹੈ ਜਦਾਂ ਕਿ ਅੱਜ ਸਾਡੇ ਇੱਥੇ ਏਰੀਏ ਜਿਹੜੇ ਕਿ ਛੱਤੀਪੁਰੇ ਅਸੀਂ ਵੰਡਣ ਲੱਗੇ ਆ ਇੱਥੇ ਤੇ ਪਿੱਛੇ ਵੀ ਇਹਨਾਂ ਨੇ ਕਾਫੀ ਵੰਡਿਆ ਰਾਪ ਰਈਆਂ ਵੀ ਸਾਰੇ ਰਾਪ ਰਈਆਂ ਔਰ ਇੱਥੇ ਦਾ ਇਹਨਾਂ ਦਾ ਚਾਰਾ ਔਰ ਤੂੜੀ ਵੀ ਕੁਛ ਦਿਨ ਪਹਿਲਾਂ ਇਹਨਾਂ ਨੇ ਕੂਕੇ ਤੱਕ ਵੰਡ ਕੇ ਆਏ ਆ ਇਸ ਤੋਂ ਲਾਂਗਾਂ ਜੇ ਆਪਾਂ ਲੰਗਰਾਂ ਦੀ ਸੇਵਾ ਕੀਤੀ ਜਾਵੇ ਲੰਗਰਾਂ ਦੀ ਗੱਲ ਕੀਤੀ ਜਾਵੇ ਤਾਂ ਲੰਗਰਾਂ ਦੀ ਸੇਵਾ ਵੀ ਵੀਰ ਹੋਣੀ ਕਰ ਰਹੇ ਨੇ ਜਿੱਦਾਂ ਕਿ ਬੁੱਧ ਵੰਡੇ ਪੱਤਰ ਦੇ ਕਰ ਰਹੇ ਆ ਜੀ ਟਰਾਲੀ ਲੈ ਕੇ ਫੁੱਲ ਭਰ ਕੇ ਸਵੇਰ ਤੋਂ ਸ਼ਾਮ ਤੱਕ ਲੱਗੇ ਰਹਿੰਦੇ ਆ ਜੀ ਅੱਜ ਵੀ ਇਹਨਾਂ ਦੀ ਟਰਾਲੀ ਚੱਲ ਰਹੀ ਆ ਦੂਧਪੁਰ ਪਿੰਡ ਪਹੁੰਚ ਚੁੱਕੇ ਕਰ ਲਓ ਜਾਂ ਕਣਕ ਦੀ ਸੋਰੀ ਝੋਨੇ ਦੀ ਫਸਲ ਦੀ ਗੱਲ ਕਰ ਲਓ ਜਾਂ ਆਪਣੇ ਮੱਕੀ ਦੀ ਗੱਲ ਕਰ ਲਓ ਜਾਂ ਸਬਜ਼ੀਆਂ ਦੀ ਗੱਲ ਕਿੰਨੀ ਕੁ ਫਸਲ ਜਿਹੜੀ ਪਾਣੀ ਦੀ ਮਾਰ ਹੇਟ ਜਿਹੜੀ ਆ ਚੁੱਕੀ ਆ ਕਰੀਬ 250 ਤੋਂ 300 ਕਿੱਲੇ ਦੇ ਕਰੀਬ ਤੇ ਨੁਕਸਾਨ ਹੋ ਹੀ ਚੁੱਕਾ ਹੈ ਸਾਡੇ ਹਵੀਵਾਲ ਰਕਬੇ ਦਾ ਜਿਹੜਾ ਜਿੱਦੇ ਚ ਅਲੱਗ-ਅਲੱਗ ਫਸਲਾਂ ਸਭ ਤੋਂ ਜ਼ਿਆਦਾ ਝੋਨਾ ਸੀਗਾ ਜੀ ਹਾਂਜੀ ਠੀਕ ਠੀਕ ਤੇ ਬਾਕੀ ਚਾਰੇ ਦਾ ਬਹੁਤ ਜ਼ਿਆਦਾ ਮੁਸ਼ਕਲ ਆਈ ਹੈ ਚਾਰਾ ਸਭ ਦਾ ਹੀ ਖਤਮ ਹੋ ਚੁੱਕਾ ਹੈ ਪੂਰੇ ਇਲਾਕੇ ਦੇ ਬਾਕੀ ਜੇ ਸੁੱਕੇ ਦੀ ਗੱਲ ਤੂੜੀ ਦੀ ਗੱਲ ਕਰ ਲਈ ਤਾਂ ਤੂੜੀ ਦੀ ਕਿੰਨਾ ਕਿੱਦਾਂ ਦੇ ਹਾਲਾਤ ਨੇ ਜਿੱਦਾਂ ਡੰਗਰਾਂ ਦੇ ਵਾਸਤੇ ਜਿੱਦਾਂ ਤੂੜੀ ਜਿਹੜੇ ਦੇ ਮਾਂਡੇ ਏਰੀਏ 'ਚ ਲੋਕ ਸੀਗੇ ਉਹਨਾਂ ਦੀ ਤਾਂ ਤੂੜੀ ਗਲ ਚੁੱਕੀ ਹੈ ਜਿਹੜੇ ਇੱਧਰ ਵਾਲੇ ਸੀ ਉਹਨਾਂ ਦਾ ਕਿਤੇ ਬਚਾ ਹੈਗਾ ਵੈਸੇ ਬਾਰਸ਼ ਹੋ ਜੇ ਬਾ 2023 ਦੀ ਗੱਲ ਕਰ ਲਈ ਤਾਂ 2023 ਦੇ ਵਿੱਚ ਵੀ ਇਹੀ ਮਾਰ ਜਿਹੜੀ ਉਦੋਂ ਆਪਾਂ ਦੇਖੀ ਸੀ ਕਿ 2023 ਦੇ ਵਿੱਚ ਇਹੀ ਹਾਲਾਤ ਬਣੇ ਸੀ ਜਿੱਦਾਂ ਕਿ ਹੁਣ 2025 ਸਾਲ ਦੇ ਵਿੱਚ ਵੀ ਇਹੀ ਮਾਰ ਜਿੱਦਾ ਪੈ ਰਹੀ ਹੈ ਜਿੱਦਾਂ ਕਿ ਮੰਡ ਏਰੀਆ ਚ ਖਾਸ ਕਰਕੇ ਹਾਂਜੀ 2023 ਦੇ ਵਿੱਚ ਵੀ ਕਾਫੀ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀਗਾ ਤੇ ਕਿਸੇ ਸਰਕਾਰ ਨੇ ਕੁਝ ਨਹੀਂ ਇੱਕ ਕੁਝ ਜਾਂ ਮਜ਼ਾਕ ਕੀਤਾ ਈ 1800 ਰੁਪਏ ਦਾ ਕਿਸੇ ਨੂੰ ਮਿਲਿਆ ਵੀ ਕੁਝ ਵਾਰਸ਼ੀ ਬੰਦਿਆਂ ਨੂੰ ਮਿਲ ਗਿਆ ਕਿਸੇ ਨੂੰ ਰਹਿ ਗਿਆ ਇਸ ਵਾਰ ਦੇ ਸਰਕਾਰ ਨੇ ਹਜੇ ਤੱਕ ਬਿਲਕੁਲ ਕੋਈ ਪੁਸ਼ਗੈਸ਼ ਨਹੀਂ ਕੁਝ ਨਹੀਂ ਕੋਈ ਗੱਲਬਾਤ ਨਹੀਂ ਹਜੇ ਤੱਕ ਨਾ ਹੀ ਕਿਸੇ ਨੂੰ ਮਿਲਿਆ ਸਿਰਫ ਸੰਸਥਾਵਾਂ ਗ ਜਾਂ ਐਨਆਰਆਈ ਜਿਹੜੇ ਨੇ ਜਾਂ ਕੋਈ ਮਤਲਬ ਲੋਕ ਜਿਹੜੇ ਸੇਵਾਦਾਰ ਨੇ ਚੰਗੇ ਉਹਨਾਂ ਵੱਲੋਂ ਸਾਰਾ ਹਜੇ ਤੱਕ ਸਹਿਯੋਗ ਦਿੱਤਾ ਗਿਆ ਪੂਰੇ ਇਲਾਕੇ ਵਿੱਚ ਠੀਕ ਹੈ ਜੀ ਬਹੁਤ ਵਧੀਆ ਗੱਲਬਾਤ ਕੀਤੀ ਬਾਜਵਾ ਸਾਹਮਣੇ ਜਿਹੜੇ ਬਲਦੇਵ ਸਿੰਘ ਬਾਜਵਾ ਜਿਹੜੇ ਉਕੇ ਸਮਾਜ ਸੇਵੀ ਨੇ ਤੇ ਆ ਗਾਂ ਜਿਹੜੇ ਜਿਹੜੇ ਹੜ ਭੀੜ ਤੇ ਨੇ ਉਹਨਾਂ ਦੀ ਜਿਹੜੀ ਬਾਹ ਫੜ ਰਹੇ ਨੇ ਆਪਾਂ ਹੋਰ ਵੀ ਗੱਲਬਾਤ ਕਰਦੇ ਸਾਡੇ ਰੋਮੀ ਭਾਜੀ ਇੱਥੇ ਮੌਜੂਦ ਨੇ ਪਿੰਡ ਰਾਪਰਾਈਆਂ ਤੋਂ ਜੋ ਕਿ ਇਹ ਵੀ ਬਹੁਤ ਵੱਡੀ ਸੇਵਾ ਜਿਹੜੀ ਨਿਸ਼ਕਾਮ ਸੇਵਾ ਜਿਹੜੀ ਹਰੇਕ ਮੰਡ ਖੇਤਰਾਂ ਦੇ ਵਿੱਚ ਕਰ ਰਹੇ ਨੇ ਰੋਮੀ ਭਾਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼ ਅੱਜ ਦੀ ਗੱਲ ਕਰ ਲਈ ਤਾਂ ਅੱਜ ਪਿੰਡ ਪਕਵਾਲ ਦੀ ਸੰਗਤ ਵੱਲੋਂ ਜਿਹੜੀ ਚੋਕਰਾਂ ਦੀ ਸੇਵਾ ਕੀਤੀ ਜਾ ਰਹੀ ਲੰਗਰਾਂ ਦੀ ਸੇਵਾ ਕੀਤੀ ਜਾ ਰਹੀ ਆ ਕੀ ਕਹਿਣਾ ਚਾਹੋਗੇ ਹਾਜ਼ਰ ਦੇ ਮੈਂ ਸਭ ਤੋਂ ਪਹਿਲਾਂ ਦੇ ਦਾਨੀ ਸੱਜਣਾ ਦਾ ਧੰਨਵਾਦ ਕਰਨਾ ਚਾਹੁੰਦਾ ਰਣਜੀਤ ਸਿੰਘ ਪੰਮਾ ਭਾਜੀ ਇਹਨਾਂ ਵੱਲੋਂ ਚੋਕਰ ਦੀ ਸੇਵਾ ਆਈ ਪਿੰਡ ਹਬੀਵਾਲ ਰੱਬ ਰਾਈਆ ਤੇ ਮੈਂ ਇਦਾਂ ਦੇ ਦਾਨੀ ਸਜਣਾ ਦਾ ਧੰਨਵਾਦ ਕਰਨਾ ਚਾਹੁੰਦਾ ਸਾਡੇ ਮੌਜੂਦਾ ਸਰਪੰਚ ਸਾਹਿਬ ਨੇ ਮੇਰਾ ਵੀਰ ਵੱਡਾ ਭਾਈ ਮੇਜਰ ਬਾਜੀ ਹੋਰੀ ਨੇ ਸਰਦਾਰ ਜੀ ਨੇ ਮੈਂ ਨਾ ਇਦਾਂ ਦੇ ਸਾਰੇ ਦਾਨੀ ਸਜਣਾ ਦਾ ਧੰਨਵਾਦ ਕਰਨਾ ਚਾਹੁੰਦਾ ਕਿਉਂਕਿ ਇਸ ਦੁੱਖ ਦੀ ਘੜੀ ਵਿੱਚ ਜੇ ਕੋਈ ਆਇਆ ਆਪਣਿਆਂ ਦੀ ਬਾਹ ਫੜਦਾ ਆ ਆਪਣਿਆਂ ਦਾ ਜਦਾਂ ਦਰਦ ਸੁਣ ਕੇ ਉਹਨਾਂ ਦੀ ਮਲਮ ਲਾਣ ਆਇਆ ਤੇ ਮੈਂ ਇਦਾਂ ਤੇ ਤਾਨੀ ਸੱਜਣਾ ਦਿਲ ਦੀਆਂ ਗਰਾਈਆਂ ਤੋਂ ਧੰਨਵਾਦ ਕਰਦਾ ਬਲਦੇਵ ਭਾਜੀ ਵੱਲੋਂ ਵੀ ਤੇ ਆਪਣੇ ਵੱਲੋਂ ਵੀ ਮੈਂ ਕਿਉਂਕਿ ਇਦਾਂ ਤੇ ਤਾਨੀ ਸੱਜਣ ਜੇ ਇਹਨਾਂ ਮੁਸ਼ਕਲ ਘੜੀ ਵਿੱਚ ਇਹਨਾਂ ਲੋਕਾਂ ਦੀ ਬਾਹ ਫੜਦੇ ਬਹੁਤ ਵਧੀਆ ਗੱਲ ਹੈ ਕਿਉਂਕਿ ਆਪਣੇ ਲੋਕ ਆਪਣਿਆਂ ਦੀ ਬਾਹ ਫੜਦੇ ਨੇ ਦੂਸਰਾ ਨਹੀਂ ਕੋਈ ਫੜ ਸਕਦਾ ਦੇਖਿਆ ਜਾਵੇ ਤਾਂ ਉੱਥੇ ਐਨਆਰਆਈ ਵੀਰਾਂ ਦਾ ਵੀ ਬਹੁਤ ਵੱਡਾ ਸਹਿਯੋਗ ਇਸ ਲੰਗਰਾਂ 'ਚ ਜਾਂ ਆਪਣੇ ਸਮਾਨ ਦੇ ਵਿੱਚ ਜਿਹੜਾ ਹਰ ਪੀੜਤਾ ਨੂੰ ਮਿਲ ਰਿਹਾ ਜਦਾਂ ਦੇ ਐਨਆਰਆਈ ਵੀਰ ਵੀ ਬਹੁਤ ਵੱਡਾ ਸਹਿਯੋਗ ਕਰ ਰਹੇ ਨੇ ਜਿੱਦਾਂ ਇਸ ਦੇ ਵਿੱਚ ਜਿੱਦਾਂ ਹੁਣ ਪੱਕੋਵਾਲ ਦੇ ਮੈਂ ਪਹਿਲਾਂ ਵੀ ਦੇਖ ਚੁੱਕਿਆ ਤੇ ਅੱਜ ਪਿਛੇ ਟਰਾਲੀ ਵੀ ਆ ਰਹੀ ਹੈ ਸਰਦਾਰ ਜੱਗਾ ਸਿੰਘ ਵਿਰਕ ਜੋਗਾ ਸਿੰਘ ਵਿਰਕ ਯੂਐਸਏ ਵਾਲੇ ਉਹਨਾਂ ਵੱਲੋਂ ਲਗਾਤਾਰ ਲੰਗਰ ਦੀ ਸੇਵਾ ਨਿਰੰਤਰ ਜਾਰੀ ਹੈ ਤੁਸੀਂ ਬੰਦੇ ਉੱਤੇ ਤੇ ਬਾਕੀ ਦਾਨੇ ਸਚਨ ਜਿੱਦਾਂ ਐਨਆਰਆਈ ਵੀਰ ਬਾਰਲੀ ਸੰਗਤ ਮੋਗੇ ਤੋਂ ਹਰਿਆਣੇ ਤੋਂ ਮਾਲਵੇ ਲੁਧਿਆਣੇ ਤੋਂ ਲਾ ਲੋ ਹਰਿਆ ਮਤਲਬ ਜਿੱਦਾਂ ਮਖੂ ਤੋਂ ਬਹੁਤ ਸੰਗਤ ਨੇ ਸੇਵਾ ਇਸ ਵਾਰ ਤੇ ਇਹਦੇ ਨਾਲੋਂ ਇਸ ਵਾਰ ਸੰਗਤ ਬਹੁਤ ਹੋਈ ਸੇਵਾ ਕੀਤੀ ਸੰਗਤ ਦੀ ਸਾਰੇ ਦੀ ਵੀ ਕਾਫੀ ਜਿਹੜੀ ਸੇਵਾ ਜਿਹੜੀ ਕਰ ਰਹੀ ਹੈ ਸੰਗਤ ਦੇ ਜਦਾਂ ਚਾਰਜ ਨੂੰ ਕਹਿੰਦੇ ਆਪਾਂ ਜਦਾਂ ਹਾਂਜੀ ਇੱਕ ਮੈਂ ਕਹਦੇ ਆ ਕਿ ਸੰਤ ਬਾਬਾ ਨਰਿੰਦਰ ਸਿੰਘ ਹਜੂਰ ਸਾਹਿਬ ਵਾਲੇ ਸੰਤ ਬਾਬਾ ਬਲਵਿੰਦਰ ਸਿੰਘ ਹਜੂਰ ਸਾਹਿਬ ਵਾਲੇ ਉਹਨਾਂ ਵੀ ਆਣ ਕੇ ਇਸ ਇਲਾਕੇ ਦੀ ਬਾਹ ਫੜੀ ਹੈ ਮਤਲਬ ਸੰਤਾ ਮਹਾਂਪੁਰਸ਼ਾਂ ਨੇ ਦੀ ਨਿਗਾਸ ਵੱਲੀ ਹੋ ਗਈ ਇਸ ਇਲਾਕੇ ਦੇ ਵੱਲ ਚਰਨ ਪਾਏ ਉਹਨਾਂ ਨੇ ਨਿਗਾਸਵਲੀ ਹੋ ਗਈ ਉਹਨਾਂ ਦੀ ਤੇ ਉਹਨਾਂ ਨੇ ਇੱਥੇ ਮਤਲਬ ਸੰਗਤ ਨੂੰ ਬਹੁਤ ਸੇਵਾ ਕੀਤੀ ਬਹੁਤ ਵਧੀਆ ਬਹੁਤ ਵਧੀਆ ਬਹੁਤ ਵਧੀਆ ਗੱਲਬਾਤ ਕੀਤੀ ਸਾਡੇ ਰੁਮੀ ਬਾਈ ਨੇ ਆਪਾਂ ਹੋਰ ਵੀ ਗੱਲਬਾਤ ਕਰਾਂਗੇ ਪਿੰਡ ਪੱਕੂਆ ਦੀ ਸੰਗਤ ਵੱਲੋਂ ਜਿੱਥੇ ਅੱਜ ਚੋਕਰਾਂ ਦੀ ਸੇਵਾ ਕਰੀ ਸਰਦਾਰ ਜੀ ਸასი ਗਾਲ ਜੀ ਸასი ਗਾਲ ਜੀ ਸਰਦਾਰ ਜੀ ਅੱਜ ਕਿੰਨੇ ਬੋਰੇ ਤੁਸੀਂ ਚੋਕਰਾਂ ਦੀ ਸੇਵਾ ਕਰ ਰਹੇ ਹੋ ਇੱਥੇ ਪੀੜ ਹਾਰ ਪੀੜ ਤਾਂ ਵਾਸਤੇ 40 45 ਬੋਰੇ ਤਾਂ ਹੋਣੇ ਆਏ ਚੋਕਰ ਦੇ ਸੇਵਾ ਵਾਸਤੇ ਇੱਥੇ ਬਾਕੀ ਲੰਗਰ ਦੀ ਸੇਵਾ ਚਾਰੇ ਸਾਡੇ ਪਿੰਡ ਜੋਗਾ ਸਿੰਘ ਵਿਰਕਾ ਉਹਨੇ ਕੈਸ਼ ਵੀ ਲੋਕਾਂ ਨੂੰ ਦਿੱਤਾ ਠੀਕ ਹੈ ਹੋਰ ਵੀ ਜਿੰਨਾ ਵੀ ਜੋ ਖੁਸ਼ ਹੋ ਸਕਿਆ ਉਹਨੇ ਪੂਰਾ ਕਹਿੰਦੇ ਜੀ ਲੰਗਰਾਂ ਦੀ ਸੇਵਾ ਵੀ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਜਿੱਦਾਂ ਪਿੰਡ ਪੱਕਵਾਂ ਦੀ ਹੁਣ ਫੇਰ ਟਰਾਲੀ ਆ ਰਹੀ ਹੈ ਸਾਡੇ ਪਿੱਛੇ ਰਣਜੀਤ ਸਿੰਘ ਪੰਮਾ ਇਹਦੇ ਅੱਜ ਚੱਲ ਰਹੀ ਹੈ ਕੋ ਪਿੰਡ ਦੇ ਪਹਾ ਅੱਗੇ ਵੀ ਇੱਤਾਂ ਚੱਲੀ ਸੇਵਾ ਠੀਕ ਠੀਕ ਸਰਦਾਰ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਰਣਜੀਤ ਸਿੰਘ ਜੀ ਪੰਮਾ ਪੰਮਾ ਜੀ ਅੱਜ ਤੁਹਾਡੇ ਵੱਲੋਂ ਸੇਵਾ ਜਿਹੜੀ ਕੀਤੀ ਜਾ ਰਹੀ ਹੈ ਲੰਗਰਾਂ ਦੀ ਲਾ ਲੋ ਜਾਂ ਚੋਕਰ ਦੀ ਲਾ ਲੋ ਕੀ ਕਰਨਾ ਚਾਹੋਗੇ ਅੱਜ ਕੀ ਕਰਵਾ ਕੇ ਪਾਏਗਾ 2:00 ਬਜੇ ਨੇ ਕੋਈ ਨਹੀਂ ਜੋ ਵੀ ਆਪ ਜੋ ਪ੍ਰਮਾਣ ਮੈਂ ਦਿੱਤਾ ਆਪਾਂ ਉਹ ਸੇਵਾ ਕਰ ਚੁੱਕੇ ਹਾਂ ਜੀ ਸਰਦਾਰ ਜੀ ਕੀ ਕਹਿਣਾ ਚਾਹੋਗੇ ਅੱਜ ਭੱਕੂਵਾਲ ਦੀ ਸੰਗਤ ਵੱਲੋਂ ਜਿਹੜੀ ਸੇਵਾ ਤੁਹਾਡੇ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ ਹਾਂਜੀ ਸਾਡੇ ਪਿੰਡ ਭੱਕੂਵਾਲ ਤੋਂ ਜੀ ਸਾਡੇ ਐਨ ਆਰ ਆਈ ਭਰਾ ਦਾ ਸਜੋਬ ਬਹੁਤ ਜ਼ਿਆਦਾ ਜੋਗਾ ਸਿੰਘ ਵਿਰਕ ਦਾ ਬਾਕੀ ਪਿੰਡ ਦਾ ਸਜੋਬ ਬਹੁਤ ਜ਼ਿਆਦਾ ਪਹਿਲਾਂ ਲੰਗਰ ਦੀ ਸੇਵਾ ਚੱਲਦੀ ਸੀ ਨਗਦ ਦਾ ਰਾਸ਼ੀ ਦੀ ਸਹਾਇਤਾ ਕੀਤੀ ਗਈ ਉਹਨਾਂ ਨੂੰ ਹੋਰ ਆ ਜਿਹੜੀ ਧੂੜੀ ਦੀ ਆ ਉਹ ਵੀ ਸੇਵਾ ਨਿਭਾਈ ਗਈ ਆ ਪਰਮਜੀਤ ਦੇ ਢਿੱਲ ਵੱਲੋਂ ਵੀ ਤੇ ਰਣਜੀਤ ਸਿੰਘ ਪੰਮੇ ਵੱਲੋਂ ਵੀ ਜਿਹੜੀ ਚੌਕਰ ਦੀ ਸੇਵਾ ਜਿਹੜੀ ਉਹ ਦਿੱਤੀ ਗਈ ਠੀਕ ਹੈ ਹਾਂ ਖਾਲਸਾ ਵਾਹੀ ਗੁਰਜੀ ਕੀ ਫਤਿਹ ਆਪਾਂ ਸਾਰਿਆਂ ਨੂੰ ਪਤਾ ਪਈ 25 ਦਿਨ ਤੋਂ ਪਾਣੀ ਲਗਾਤਾਰ ਮੰਡ ਵਿੱਚ ਫਸਲਾਂ ਖਰਾਬ ਕਰ ਰਿਆ ਪੱਠਾ ਚਾਰਾ ਤੂੜੀ ਸਭ ਨਾਸ ਹੋ ਗਿਆ ਆ ਤੇ ਲੋਕ ਵਿਚਾਰੇ ਜਿਹੜੇ 14 15 ਘਰ ਸਾਡੇ ਪਿੰਡ ਦੇ ਖਾਸ ਕਰਕੇ ਉਹ ਬੰਦ ਦੇ ਉੱਤੇ ਬੈਠੇ ਆ ਬੜੀ ਮੁਸ਼ਕਲ ਚ ਨੇ ਤੇ ਧੰਨਵਾਦ ਅਸੀਂ ਬਹੁਤ ਪੰਜਾਬ ਦੇ ਲੋਕਾਂ ਦਾ ਕਰਦੇ ਹਾਂ ਸਾਰਿਆਂ ਦਾ ਜਿਹੜੇ ਮੈਂ ਵੇਖਦਾ ਕੋਈ ਟਰਾਲੀ ਮੁਕੇ ਤੋਂ ਆ ਰਹੀ ਆ ਕੋਈ ਬਠਿੰਡੇ ਤੋਂ ਆ ਰਹੀ ਆ ਲਗਾਤਾਰ ਉਹ ਬੜੇ ਤਨਮਨ ਸੇਵਾ ਕਰ ਰਿਆ ਤੇ ਸਾਡੇ ਲੋਕਾਂ ਨੂੰ ਉਹਨਾਂ ਕੋ ਮੁਸ਼ਕਲੀਆਂ ਆਉਂਦੀ ਸੀ ਇਹ ਉਹਨਾਂ ਦਾ ਵੀ ਧੰਨਵਾਦ ਕਰਨਾ ਬਣਦਾ ਆ ਸੋ ਹੁਣ ਵਾਹਿਗੁਰੂ ਕਿਰਪਾ ਕਰਨ ਤੇ ਕੁਛ ਅੱਜ ਪਕਵਾਲ ਤੋਂ ਲੰਗਰ ਦੀ ਟਰਾਲੀ ਆ ਰਹੀ ਹੈ ਤੇ ਕੁਛ ਇਹਨਾਂ ਫੀਡ ਦੀ ਸੇਵਾ ਵੀ ਕੀਤੀ ਆ ਰਲ ਮਿਲ ਕੇ ਸਾਰੇ ਸੰਗਤ ਸੇਵਾ ਕਰਾਂਗੇ ਤੇ ਮੈਂ ਆਸ ਕਰਦਾ ਵਾਂ ਕਿ ਜਿੰਨੀ ਸਾਡੇ ਲੋਕਾਂ ਨੂੰ ਮੁਸ਼ਕਲ ਆਈ ਆ ਨਾ ਆਪਣੀ ਹਿਸੇਤ ਮੁਤਾਬਕ ਅਸੀਂ ਥੋੜਾ ਬਹੁਤਾ ਡੀਜ਼ਲ ਜਾਂ ਇਹਨਾਂ ਨੂੰ ਖਾਦ ਕੁਛ ਨਾ ਕੁਛ ਨੇ ਮੱਤ ਤੱਕ ਕੋਲੋਂ ਕਰਾਂਗੇ ਤੇ ਇਹ ਹੀ ਆਸ ਰੱਖਦੇ ਵਾਹਿਗੁਰੂ ਕਿਰਪਾ ਕਰੇ ਤੇ ਆਉਣ ਵਾਲਾ ਸਮਾਂ ਸਾਡੇ ਠੀਕ ਠਾਕ ਰੱਖੇ ਸਹੀ ਗੱਲ ਜੀ ਬਹੁਤ ਵਧੀਆ ਸੱਚੇ ਪਾਤਸ਼ਾਹ ਕਿਰਪਾ ਬਣਾਈ ਰੱਖਣ ਤੇ ਅੱਜ ਅਸੀਂ ਪਿੰਡ ਭੀਵਲ ਮੰਡ ਖੇਤਰ ਦੇ ਵਿੱਚ ਖਲੋਤੇ ਜਿੱਥੇ ਪਿੰਡ ਪਕਵਾਲ ਦੀ ਸਮੂਹ ਸਕਤ ਵੱਲੋਂ ਜਿਹੜੀ ਲੰਗਰ ਦੀ ਸੇਵਾ ਵੀ ਕੀਤੀ ਜਾ ਰਹੀ ਆ ਉੱਥੇ ਚੋਕਰਾਂ ਦੀ ਸੇਵਾ ਵੀ ਕੀਤੀ ਤੁਸੀਂ ਇਹ ਸਾਰੀ ਸੰਗਤ ਨੂੰ ਤੁਸੀਂ ਦੇ ਸਕਦੇ ਅੱਜ ਹੁਣ ਜਿਹੜੇ ਉਹਨਾਂ ਚੋਕਰ ਦੇ ਜਿਹੜੇ ਬੋਰੇ ਨੇ ਜਿਹੜੇ ਹੁਣ ਮੰਡੇ ਜਾਣਗੇ ਤੇ ਵੀਡੀਓ ਤੁਸੀਂ ਵੱਧ ਵੱਧ